ਪੰਜਾਬ ਵਿੱਚ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਐਚਓ ਫਤਹਿਗੜ੍ਹ ਚੂੜੀਆਂ ਕਿਰਨਦੀਪ ਸਿੰਘ ਨੇ ਸ਼ਰਾਬ ਦੇ ਤਸਕਰਾਂ ਨੂੰ ਪਾਇਆ ਵੱਟੋ ਵੱਟ। ਭਾਰੀ ਮਾਤਰਾ ਵਿੱਚ ਲਾਹਨ ਬਰਾਮਦ ਤੇ ਤਿੰਨ ਵਿਅਕਤੀ ਆਏ ਪੁਲਿਸ ਅੜਿੱਕੇ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਐਸਐਚਓ ਨੇ ਕਿਹਾ ਕਿ ਮਾੜੇ ਅਨਸਰਾਂ ਨੂੰ ਕਿਸੇ ਕੀਮਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਐਸਐਚਓ ਕਿਰਨਦੀਪ ਸਿੰਘ ਨੇ?
ਅੱਜ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਅਤੇ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਸ਼੍ਰੀਮਤੀ ਅਸ਼ਵਨੀ ਗੋਟਿਆਲ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਟਾਲੇ ਜ਼ਿਲ੍ਹੇ ਦੇ ਸਾਰੇ ਇਲਾਕਿਆਂ ਵਿੱਚ ਜਿਹੜੇ ਵੱਖ-ਵੱਖ ਪੁਲਿਸ ਸਟੇਸ਼ਨ ਦੀਆਂ ਪਾਰਟੀਆਂ ਵੱਲੋਂ ਜੁਆਇੰਟ ਆਪਰੇਸ਼ਨ ਜਿਹੜੇ ਕੀਤੇ ਗਏ ਨੇ। ਇਸ ਦਰਮਿਆਨ ਮੇਰੇ ਵੱਲੋਂ ਵੀ ਸਾਡੇ ਇਲਾਕੇ ਦੇ ਪਿੰਡ, ਜਿੱਥੇ ਕਿ ਸ਼ਰਾਬ ਵੇਚਣ ਦੀ ਕਾਫੀ ਸ਼ਿਕਾਇਤ ਆ ਰਹੀ ਸੀ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਰੇਡ ਕੀਤੇ ਗਏ ਨੇ, ਜਿੱਥੇ ਸਾਨੂੰ ਜਿਹੜੀ ਆ ਸਫਲਤਾ ਹਾਸਲ ਹੋਈ ਆ ਤੇ ਸਾਡੇ ਵੱਲੋਂ ਕਰੀਬ ਤਿੰਨ ਸੌ ਕੇਜੀ ਲਾਹਣ ਤੇ ਚਾਲੀ ਬੋਤਲਾਂ ਨਜਾਇਜ਼ ਸ਼ਰਾਬ ਜਿਹੜੀ ਆ ਬਰਾਮਦ ਹੋਈ ਆ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ।
ਕਿਹੜੇ ਕਿਹੜੇ ਸਰ ਪਿੰਡਾਂ 'ਚ ਛਾਪੇਮਾਰੀ ਕੀਤੀ?
ਇਹ ਜੀ ਪਿੰਡ ਹੈਗੇ ਸੀ ਚੰਦੂ ਸੂਜਾ, ਵੀਲਾ, ਡੋਗਰ ਤੇ ਦਾਦੂ ਜੋਧ।
ਇਹ ਸਰ ਅਗਾਂਹ ਵੀ ਇਹ ਸਰਚ ਆਪਰੇਸ਼ਨ ਜਾਰੀ ਰਹਿਣਗੇ?
ਬਿਲਕੁਲ ਜੀ ਬਿਲਕੁਲ, ਇਹ ਰੈਗੂਲਰ ਜਿਹੜੇ ਸਰਚ ਆਪਰੇਸ਼ਨ ਚੱਲਦੇ ਰਹਿਣਗੇ ਤਾਂ ਜੋ ਨਜਾਇਜ਼ ਸ਼ਰਾਬ ਦੀ ਜਿਹੜੀ ਆ ਇਹ ਇਹਨੂੰ ਜਿਹੜਾ ਵਾ ਆਪਣਾ ਠੱਲ੍ਹ ਪਾਈ ਜਾ ਸਕੇ। ਤੇ ਮੈਂ ਪਬਲਿਕ ਨੂੰ ਅਪੀਲ ਕਰੂੰਗਾ ਕਿ ਅਜਿਹੀ ਜਿਹੜੀ ਨਜਾਇਜ਼ ਸ਼ਰਾਬ ਜਿਹੜੀ ਆ ਇਹ ਪੀਣ ਤੋਂ ਗੁਰੇਜ਼ ਕਰਨ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾ ਸੰਗਰੂਰ ਦੇ ਵਿੱਚ ਵੀ ਕਾਫੀ ਜਿਹੜੀਆਂ ਵਾ ਨਜਾਇਜ਼ ਸ਼ਰਾਬ ਪੀਣ ਦੇ ਨਾਲ ਜਿਹੜੀਆਂ ਡੈਥ ਹੋਈਆਂ ਨੇ ਤੇ ਇਸ ਦੀ ਰੋਕਥਾਮ ਦੇ ਸੰਬੰਧੀ ਸਾਰਿਆਂ ਨੂੰ ਸੈਂਸੀਟਾਈਜ਼ ਕਰਨਾ ਜ਼ਰੂਰੀ ਆ ਤੇ ਪਬਲਿਕ ਇਸ ਨੂੰ ਜਿਹੜਾ ਵਾ ਗੁਰੇਜ਼ ਕਰੇ। ਤੇ
ਅਹ ਸਰ, ਫਤਹਿਗੜ੍ਹ ਚੂੜੀਆਂ 'ਚ ਚਿੱਟੇ ਦਾ ਵੀ ਕਾਫੀ ਹੈਗਾ ਵਾ ਨਸ਼ੇ ਦਾ ਕਾਰੋਬਾਰ ਜਾਂ ਨਸ਼ਾ ਕਾਫੀ ਹੈ।
ਉਹਦੇ ਬਾਰੇ ਵੀ ਦੇਖੋ ਜੀ, ਸਾਡੇ ਵੱਲੋਂ ਸੋਰਸਸ ਐਕਟੀਵੇਟ ਕੀਤੇ ਗਏ ਨੇ ਤੇ ਜਲਦੀ ਤੋਂ ਜਲਦੀ ਜਿਹੜੇ ਆ ਨਸ਼ਾ ਤਸਕਰਾਂ ਨੂੰ ਜਿਹੜਾ ਵਾ ਆਇਡੈਂਟੀਫਾਈ ਕਰਕੇ ਤੇ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਕੋਲ ਕੇਸ ਰਜਿਸਟਰ ਕੀਤੇ ਜਾਣਗੇ ਉਹਨਾਂ ਖਿਲਾਫ।
ਲੋਕ ਸਭਾ ਚੋਣਾਂ ਸਰ ਆ ਰਹੀਆਂ, ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਜੀ, ਇਹ ਨਸ਼ ਨਸ਼ਾ ਤਸਕਰਾਂ ਨੂੰ ਵਾਰਨਿੰਗ ਹੈ ਜੀ, ਪੁੱਠੇ ਕੰਮਾਂ ਤੋਂ ਬਾਜ਼ ਆਉਣ ਤੇ ਬਾਕੀ ਪਬਲਿਕ ਜਿਹੜੀ ਆ ਪੁਲਿਸ ਦਾ ਸਹਿਯੋਗ ਕਰੇ ਤੇ ਕੋਈ ਵੀ ਜਿਹੜਾ ਵਾ ਮਾੜਾ ਅਨਸਰ ਵਾ ਉਹਦੇ ਬਾਰੇ ਸਾਨੂੰ ਜਿਹੜਾ ਵਾ ਬੇਝਿਜਕ ਸਾਨੂੰ ਸੂਚਨਾ ਦੇਵੇ। ਜੇ ਕੋਈ ਸ਼ਰਾਬ ਵੇਚਣ ਵਾਲਾ ਜਾਂ ਕੋਈ ਵੀ ਡਰੱਗਸ, ਹੈਰੋਇਨ, ਨਸ਼ੀਲੀਆਂ ਗੋਲੀਆਂ ਜਾਂ ਕਿਸੇ ਵੀ ਕਿਸਮ ਦਾ ਜੇ ਕੋਈ ਨਸ਼ਾ ਵੇਚਦਾ ਤੇ ਇਸ ਤੋਂ ਇਲਾਵਾ ਹੋਰ ਵੀ ਕੋਈ ਜੇ ਕਿਸੇ ਨੇ ਕੋਈ ਕ੍ਰਾਈਮ ਦੇ ਵਿੱਚ ਇਨਵੋਲਵ ਆ ਤੇ ਸਾਨੂੰ ਉਹਦੇ ਬਾਰੇ ਜਿਹੜੀ ਸੂਚਨਾ ਦੇ ਸਕਦੇ ਨੇ ਤੇ ਸਾਡੇ ਵੱਲੋਂ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਧੰਨਵਾਦ।
ਧੰਨਵਾਦ।
ਪੰਕਜ ਪਾਂਦੀ, ਦਿਵਿਆ ਪੰਜਾਬ ਟੀਵੀ, ਫਤਹਿਗੜ੍ਹ ਚੂੜੀਆਂ।